Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਪੰਜਾਬ 'ਚ ਜ਼ਮੀਨਾਂ ਦੀਆਂ ਰਜਿਸਟਰੀਆਂ ਬਾਰੇ ਆਈ ਵੱਡੀ ਖਬਰ। ਪੰਜਾਬ ਸਰਕਾਰ ਜਲਦ ਸੁਣਾਏਗੀ ਖੁਸ਼ਖਬਰੀ, ਲਵੇਗੀ ਵੱਡਾ ਫੈਸਲਾ। ਨਜਾਇਜ਼ ਮਾਈਨਿੰਗ ਕਰਨ ਵਾਲੇ ਕਾਂਗਰਸ ਦੇ ਵਿਧਾਇਕ ਤੇ ਮਾਨ ਸਰਕਾਰ ਦਾ ਸ਼ਿਕੰਜਾ, ਵਿਧਾਇਕ ਜੋਗਿੰਦਰਪਾਲ ਭੋਆ ਨੂੰ ਕੀਤਾ ਗ੍ਰਿਫਤਾਰ। ਨਵਜੋਤ ਸਿੱਧੂ ਨੇ ਫੇਰ ਕਾਂਗਰਸੀ ਆਗੂਆਂ ਤੇ ਹੀ ਸਾਧਿਆ ਨਿਸ਼ਾਨਾ, ਗੁੱਸੇ 'ਚ ਕਹਿ ਗਏ ਵੱਡੀਆਂ ਗੱਲਾਂ। ਐਸਆਈਟੀ ਵੱਲੋਂ ਕਰੀਬ ਪੰਜ ਘੰਟੇ ਪੁੱਛਗਿੱਛ ਤੋਂ ਬਾਅਦ ਮਜੀਠੀਆ ਦਾ ਵੱਡਾ ਬਿਆਨ, ਕਿਹਾ ਮੈਂ ਕੇਸ ਤੋਂ ਡਰਨ ਵਾਲਾ ਨਹੀਂ ਹਾਂ। ਪੰਜਾਬ ਭਰ ਦੇ ਡਿਪੂ ਹੋਲਡਰਾਂ ਬਾਰੇ ਆਈ ਵੱਡੀ ਖਬਰ। ਨਵੇਂ ਸਾਲ ਮੌਕੇ ਵੱਡਾ ਕਦਮ ਚੁੱਕਣ ਦਾ ਕੀਤਾ ਐਲਾਨ। ਸੀਐਮ bhagwant mann ਦੇ ਚੈਲੰਜ ਤੇ ਸੁਨੀਲ ਜਾਖੜ ਦਾ ਜਵਾਬ, ਕਿਹਾ ਝੂਠਿਆਂ ਨੂੰ ਸਾਰੇ ਝੂਠੇ ਹੀ ਨਜ਼ਰ ਆਉਂਦੇ ਨੇ। ਪੰਜਾਬ 'ਚ ਜਾਇਦਾਦ ਦੀ ਰਜਿਸਟਰੀ ਕਰਵਾਉਣ ਦੀ ਪ੍ਰਕਿਰਿਆ ਪਹਿਲਾਂ ਨਾਲੋਂ ਆਸਾਨ ਹੋਣ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਨੇ ਇਸ ਸੰਬੰਧੀ ਯੋਜਨਾ ਤੇ ਕੰਮ ਸ਼ੁਰੂ ਕਰ ਦਿੱਤਾ ਹੈ। ਮੀਡੀਆ ਰਿਪੋਰਟਾਂ ਮੁਤਾਬਿਕ ਹੁਣ ਰਜਿਸਟਰੀਆਂ ਪਾਸਪੋਰਟਾਂ ਦੀ ਤਰਜ਼ ਤੇ ਹੋਣਗੀਆਂ। ਜਿਸ ਤਰ੍ਹਾਂ ਲੋਕ ਪਾਸਪੋਰਟ ਬਣਵਾਉਣ ਲਈ ਪਹਿਲਾਂ ਆਨਲਾਈਨ ਅਪਾਇੰਟਮੈਂਟ ਲੈਂਦੇ ਹਨ ਅਤੇ ਬਾਅਦ ਵਿੱਚ ਆਪਣੀ ਫੋਟੋ ਕਲਿੱਕ ਕਰਵਾ ਕੇ ਦਸਤਾਵੇਜ਼ਾਂ ਦੀ ਜਾਂਚ ਕਰਵਾਉਂਦੇ ਹਨ ਅਤੇ ਇੱਕ ਛੱਤ ਹੇਠ ਵੱਖ-ਵੱਖ ਕਾਊਂਟਰਾਂ ਤੇ ਫੀਸ ਜਮ੍ਹਾਂ ਕਰਵਾਉਂਦੇ ਹਨ, ਉਸੇ ਤਰ੍ਹਾਂ ਹੁਣ ਪ੍ਰਾਪਰਟੀ ਰਜਿਸਟਰੀ ਵੀ ਕੀਤੀ ਜਾਵੇਗੀ। ਰਜਿਸਟਰੀ ਦੀ ਨਵੀਂ ਪ੍ਰਣਾਲੀ ਵਿੱਚ ਆਨਲਾਈਨ ਅਪਾਇੰਟਮੈਂਟ ਲੈਣ ਤੋਂ ਬਾਅਦ ਵੱਖ-ਵੱਖ ਕਾਊਂਟਰਾਂ 'ਚੋਂ ਲੰਘੇ ਬਿਨਾਂ ਇੱਕ ਛੱਤ ਹੇਠ ਰਜਿਸਟਰੀ ਹੋਵੇਗੀ। ਇਹ ਸਾਰੀ ਪ੍ਰਕਿਰਿਆ ਨੂੰ ਆਸਾਨ ਬਣਾ ਦੇਵੇਗਾ। ਹਰ ਕੰਮ ਲਈ ਸਮਾਂ ਸੀਮਾ ਤੈਅ ਕਰਨ ਅਤੇ ਫੀਸ ਆਨਲਾਈਨ ਜਮ੍ਹਾਂ ਕਰਵਾਉਣ ਤੇ ਵਿਚਾਰ ਕੀਤਾ ਜਾ ਰਿਹਾ ਹੈ। ਇਸ ਨਾਲ ਸਮਾਂ ਵੀ ਘਟੇਗਾ ਤੇ ਭ੍ਰਿਸ਼ਟਾਚਾਰ ਤੇ ਵੀ ਲਗਾਮ ਲੱਗੇਗੀ। ਇਹ ਵੀ ਪਤਾ ਲੱਗਾ ਹੈ ਕਿ ਇਹ ਪਾਇਲਟ ਪ੍ਰੋਜੈਕਟ ਮੋਹਾਲੀ ਅਤੇ ਬਠਿੰਡਾ ਵਿੱਚ ਸ਼ੁਰੂ ਕੀਤਾ ਜਾਵੇਗਾ। ਗੈਰ ਕਾਨੂੰਨੀ ਮਾਈਨਿੰਗ ਤੇ ਸਖਤ ਰੁਖ ਅਪਣਾਉਂਦਿਆਂ ਹੋਇਆਂ ਪੰਜਾਬ ਸਰਕਾਰ ਨੇ ਪਠਾਨਕੋਟ 'ਚ ਵੱਡੀ ਕਾਰਵਾਈ ਕੀਤੀ ਹੈ। ਪ੍ਰਸ਼ਾਸਨ ਨੇ ਸਾਬਕਾ ਵਿਧਾਇਕ ਜੋਗਿੰਦਰਪਾਲ ਭੋਆ ਨੂੰ ਗ੍ਰਿਫਤਾਰ ਕਰ ਲਿਆ ਹੈ। ਜੋਗਿੰਦਰਪਾਲ ਤੇ ਗੰਭੀਰ ਦੋਸ਼ ਲਗਾਏ ਹਨ। ਮੌਕੇ ਤੋਂ ਇੱਕ ਪੋਕਲੇਨ ਮਸ਼ੀਨ ਅਤੇ ਇੱਕ ਟਿੱਪਰ ਵੀ ਬਰਾਮਦ ਕੀਤਾ ਗਿਆ ਹੈ। ਦੱਸ ਦੇਈਏ ਕਿ ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਭੋਆ ਤੋਂ ਸਾਬਕਾ ਵਿਧਾਇਕ ਜੋਗਿੰਦਰਪਾਲ ਨੂੰ ਗੈਰ ਕਾਨੂੰਨੀ ਮਾਈਨਿੰਗ ਵਿੱਚ ਸ਼ਾਮਿਲ ਪਾਏ ਜਾਣ ਤੋਂ ਬਾਅਦ ਗ੍ਰਿਫਤਾਰ ਕਰਕੇ ਭ੍ਰਿਸ਼ਟਾਚਾਰ ਅਤੇ ਗੈਰ ਕਾਨੂੰਨੀ ਗਤੀਵਿਧੀਆਂ ਵਿਰੁੱਧ ਆਪਣੀ ਜ਼ੀਰੋ ਟੋਲਰੈਂਸ ਨੀਤੀ ਦੀ ਪੁਸ਼ਟੀ ਕੀਤੀ ਹੈ। ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਉਸ ਦੇ ਸਾਥੀ ਉਸ ਨੂੰ ਘਰ ਬਿਠਾ ਕੇ ਚੁੱਪ ਕਰਵਾਉਣਾ ਚਾਹੁੰਦੇ ਹਨ ਤਾਂ ਜੋ ਉਹ ਸਰਕਾਰ ਦੀਆਂ ਗਲਤੀਆਂ ਤੋਂ ਪਰਦੇ ਨਾ ਉਠਾ ਸਕੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਿੱਧੂ ਨੇ ਕਿਹਾ ਕਿ ਉਹ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਦੇ ਰਹਿਣਗੇ, ਕਿਉਂਕਿ ਉਹ ਆਲ ਇੰਡੀਆ ਕਾਂਗਰਸ ਪਾਰਟੀ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਤੇ ਰਾਹੁਲ ਗਾਂਧੀ ਦੇ ਮਿਸ਼ਨ ਵਿੱਚ ਸ਼ਾਮਿਲ ਹਨ, ਜਿਨ੍ਹਾਂ ਨੇ ਭਾਰਤ ਅਤੇ ਪੰਜਾਬ ਨੂੰ ਸੁਧਾਰਨ ਦਾ ਬੀੜਾ ਚੁੱਕਿਆ ਹੈ। ਉਹਨਾਂ ਕਿਹਾ ਕਿ ਉਹ ਅਹੁਦਿਆਂ ਦੇ ਭੁੱਖੇ ਨਹੀਂ ਹਨ। ਜੇਕਰ ਉਹ ਅਹੁਦਿਆਂ ਦੇ ਭੁੱਖੇ ਹੁੰਦੇ ਤਾਂ ਉਹ ਭਾਜਪਾ ਵੱਲੋਂ ਦਿੱਤੀ ਜਾ ਰਹੀ ਰਾਜ ਸਭਾ ਮੈਂਬਰੀ ਨਾ ਤਿਆਗਦੇ, ਉਹ ਲੋਕ ਸਭਾ ਦੀ ਮੈਂਬਰੀ ਅਤੇ ਪੰਜਾਬ ਵਿੱਚ ਮੰਤਰੀ ਦਾ ਅਹੁਦਾ ਨਾ ਛੱਡਦੇ। ਉਹਨਾਂ ਕਿਹਾ ਕਿ ਨਾ ਹੀ ਉਹਨਾਂ ਦੇ ਪਰਿਵਾਰ ਨੂੰ ਅਹੁਦਿਆਂ ਦੀ ਲਾਲਚ ਹੈ, ਜੇਕਰ ਹੁੰਦੀ ਤਾਂ ਉਹਨਾਂ ਦੀ ਪਤਨੀ doctor Navjot Kaur Sidhu warehousing corporation ਦੀ ਚੇਅਰਮੈਨੀ ਨਾ ਛੱਡਦੀ ਤੇ ਨਾ ਹੀ ਉਹਨਾਂ ਦਾ ਪੁੱਤਰ ਪੰਜਾਬ ਸਰਕਾਰ ਦੇ ਐਡਵੋਕੇਟ ਜਨਰਲ ਦਾ ਅਹੁਦਾ ਛੱਡਦਾ। ਨਵਜੋਤ ਸਿੱਧੂ ਨੇ ਕਿਸੇ ਦਾ ਨਾਮ ਲਏ ਬਿਨਾਂ ਕਾਂਗਰਸੀ ਆਗੂਆਂ ਤੇ ਨਿਸ਼ਾਨਾ ਸਾਧਦਿਆਂ ਕਿਹਾ ਕਿ ਇਹਨਾਂ ਨੇ ਸਰਪੰਚੀ ਵੀ ਨਹੀਂ ਛੱਡੀ, ਇਹ ਤਾਂ ਅਹੁਦਿਆਂ ਦੇ ਪਿੱਛੇ-ਪਿੱਛੇ ਭੱਜਦੇ ਹਨ। ਐਨ ਡੀ ਪੀ ਐਸ ਮਾਮਲੇ ਵਿੱਚ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਪਟਿਆਲਾ 'ਚ ਐਸ I T ਦੇ ਸਾਹਮਣੇ ਪੇਸ਼ ਹੋਏ। ਮਜੀਠੀਆ ਤੋਂ ਐਸ I T ਵੱਲੋਂ ਕਰੀਬ ਪੰਜ ਘੰਟੇ ਪੁੱਛਗਿੱਛ ਕੀਤੀ ਗਈ ਅਤੇ ਪੁੱਛਗਿੱਛ ਤੋਂ ਬਾਅਦ ਮਜੀਠੀਆ ਨੇ ਕਿਹਾ ਕਿ ਐਸ I T ਅੱਗੇ ਅੱਜ ਪੰਜਵੀਂ ਵਾਰ ਪੇਸ਼ ਹੋਇਆ ਹਾਂ, ਕੇਸ ਤੋਂ ਮੈਂ ਡਰਨ ਵਾਲਾ ਨਹੀਂ ਹਾਂ, ਹੱਕ ਤੇ ਸੱਚ ਦੀ ਲੜਾਈ ਲੜਨੀ ਪੈਂਦੀ ਹੈ ਤੇ ਅਸੀਂ ਤਿਆਰ ਹਾਂ। ਮਜੀਠੀਆ ਨੇ ਕਿਹਾ ਕਿ ਮੁੱਖ ਮੰਤਰੀ ਅਫਸਰਾਂ ਨੂੰ ਵਰਤ ਰਹੇ ਹਨ, ਪਰ ਹੁਣ ਅਫਸਰਾਂ ਨੂੰ ਵਰਤਣ ਦੀ ਬਜਾਏ ਖੁਦ ਸਾਹਮਣੇ ਆਉਣ। ਉਹਨਾਂ ਨੇ ਕਿਹਾ ਕਿ ਹਾਈ ਕੋਰਟ ਦੇ ਜ਼ਮਾਨਤ ਦੇਣ ਵੇਲੇ ਵੀ ਕੋਈ ਗਵਾਹ ਨਾ ਹੋਣ ਦੀ ਗੱਲ ਕਹੀ ਗਈ ਹੈ। ਡੇਢ ਸਾਲ ਤੱਕ ਐਸ I T ਨੇ ਇੱਕ ਵਾਰ ਵੀ ਨਹੀਂ ਸੱਦਿਆ। ਐਸ I T ਮਈ ਮਹੀਨੇ ਵਿੱਚ ਬਣੀ, ਪਰ ਦਸੰਬਰ ਮਹੀਨੇ ਵਿੱਚ ਸੱਦਿਆ ਗਿਆ ਹੈ। ਜਿਹੜੇ ਅਫਸਰ ਨੂੰ ਉਸਦਾ ਉੱਚ ਅਧਿਕਾਰੀ ਸੇਵਾ ਮੁਕਤੀ ਦਾ ਪੱਤਰ ਜਾਰੀ ਕਰ ਰਿਹਾ ਹੈ, ਪਰ ਇੱਥੇ ਸੇਵਾ ਮੁਕਤੀ ਵਾਲਾ ਅਫਸਰ ਹੀ ਜਾਂਚ ਲਈ ਸੱਦਾ ਦੇ ਰਿਹਾ ਹੈ, ਜਿਸ ਤੋਂ ਪੱਖਪਾਤ ਸਪਸ਼ਟ ਹੁੰਦਾ ਹੈ। ਮਜੀਠੀਆ ਨੇ ਕਿਹਾ ਕਿ ਇੱਕ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਸਰਕਾਰ ਦਾ ਹੱਥ ਠੋਕਾ ਬਣਨ ਵਾਲੇ ਅਫਸਰਾਂ ਨੂੰ ਹਮੇਸ਼ਾ ਭੁਗਤਣਾ ਪੈਂਦਾ ਹੈ। ਗਿਆਰਾਂ ਸਾਲ ਤੋਂ ਕੋਈ ਨਿਚੋੜ ਨਹੀਂ ਨਿਕਲਿਆ। ਉਹਨਾਂ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਨੂੰ ਪੰਜਾਬ ਪੁਲਿਸ ਦੀ ਸੁਰੱਖਿਆ ਅਧੀਨ ਹੁਸ਼ਿਆਰਪੁਰ ਵਿੱਚ ਰੱਖਿਆ ਗਿਆ ਹੈ ਤੇ ਹੁਣ ਉਸ ਨੂੰ ਵੀ ਈਡੀ ਸਾਹਮਣੇ ਪੇਸ਼ ਕਰ ਦੇਣਾ ਚਾਹੀਦਾ ਹੈ। ਜਿੱਥੇ ਇੱਕ ਪਾਸੇ ਪੰਜਾਬ ਸਰਕਾਰ ਨੀਲੇ ਕਾਰਡ ਧਾਰਕਾਂ ਲਈ ਘਰ ਘਰ ਰਾਸ਼ਨ ਪਹੁੰਚਾਉਣ ਦੇ ਵਾਅਦੇ ਕਰ ਰਹੀ ਹੈ ਅਤੇ ਕੇਂਦਰ ਸਰਕਾਰ ਪੰਜ ਸਾਲ ਮੁਫਤ ਅਨਾਜ ਦੇਣ ਦੀਆਂ ਗਰੰਟੀਆਂ ਦੇ ਰਹੀ ਹੈ, ਉੱਥੇ ਹੀ ਦੂਜੇ ਪਾਸੇ ਸਰਕਾਰਾਂ ਦੀ ਬੇਧਿਆਨੀ ਤੋਂ ਨਿਰਾਸ਼ ਹੋਏ ਡਿਪੂ ਹੋਲਡਰਾਂ ਵੱਲੋਂ ਇੱਕ ਜਨਵਰੀ ਤੋਂ ਅਣਮਿੱਥੇ ਸਮੇਂ ਲਈ ਹੜਤਾਲ ਤੇ ਜਾਣ ਦਾ ਐਲਾਨ ਕਰ ਦਿੱਤਾ ਗਿਆ ਹੈ। ਡਿਪੂ ਹੋਲਡਰਾਂ ਵੱਲੋਂ ਸੋਲਾਂ ਜਨਵਰੀ ਨੂੰ ਰਾਮਲੀਲਾ ਗਰਾਊਂਡ ਵਿੱਚ ਰੈਲੀ ਕਰਕੇ ਸੰਸਦ ਦਾ ਘਿਰਾਓ ਕਰਨ ਦਾ ਫੈਸਲਾ ਕੀਤਾ ਗਿਆ ਹੈ। All India Fair Price Shop Dealer Federation ਪ੍ਰਧਾਨ ਨੇ ਦੱਸਿਆ ਕਿ ਪੈਂਤੀ ਲੱਖ ਲੋੜਵੰਦ ਪਰਿਵਾਰਾਂ ਨੂੰ ਸਰਕਾਰ ਵੱਲੋਂ ਦਿੱਤਾ ਜਾਂਦਾ ਰਾਸ਼ਨ ਪਹੁੰਚਦਾ ਕਰਨ ਵਾਲੇ ਅਠਾਰਾਂ ਹਜ਼ਾਰ ਡਿਪੂ ਹੋਲਡਰਾਂ ਦੇ ਆਪਣੇ ਚੁੱਲ੍ਹੇ ਠੰਡੇ ਪੈਣ ਲੱਗੇ ਹਨ, ਕਿਉਂਕਿ ਪਿਛਲੇ ਸਾਲ ਤੇਰਾਂ ਮਹੀਨਿਆਂ ਤੋਂ ਉਹਨਾਂ ਨੂੰ ਬਣਦੀ ਕਮਿਸ਼ਨ ਜਾਰੀ ਨਹੀਂ ਕੀਤੀ ਗਈ। ਉਹਨਾਂ ਨੇ ਦੱਸਿਆ ਕਿ ਇੰਨਾ ਹੀ ਨਹੀਂ, ਪੰਜਾਬ ਦੇ ਡਿਪੂ ਹੋਲਡਰਾਂ ਨਾਲ ਇਹ ਵੀ ਜ਼ਿਆਦਤੀ ਕੀਤੀ ਜਾ ਰਹੀ ਹੈ ਕਿ ਬਾਕੀ ਸੂਬਿਆਂ ਦੇ ਮੁਕਾਬਲੇ ਪੰਜਾਬ ਦੇ ਡਿਪੂ ਹੋਲਡਰਾਂ ਨੂੰ ਕਮਿਸ਼ਨ ਬਹੁਤ ਘੱਟ ਦਿੱਤਾ ਜਾ ਰਿਹਾ ਹੈ। ਇਸ ਤਰ੍ਹਾਂ ਨਿਰਾਸ਼ਾ ਦੇ ਆਲਮ ਵਿੱਚੋਂ ਗੁਜ਼ਰਦੇ ਡਿਪੂ ਹੋਲਡਰਾਂ ਦੇ ਅਣਮਿੱਥੇ ਸਮੇਂ ਦੀ ਹੜਤਾਲ ਦੇ ਫੈਸਲੇ ਨਾਲ ਪੈਂਤੀ ਲੱਖ ਲੋੜਵੰਦ ਪਰਿਵਾਰਾਂ ਦੇ ਇੱਕ ਕਰੋੜ ਇਕਤਾਲੀ ਲੱਖ ਮੈਂਬਰ ਪ੍ਰਭਾਵਿਤ ਹੋਣਗੇ। ਦਸੰਬਰ ਮਹੀਨੇ ਦੀ ਸ਼ੁਰੂਆਤ ਵਿੱਚ ਭਾਵੇਂ ਠੰਡ ਘੱਟ ਰਹੀ ਹੈ, ਪਰ ਮਹੀਨੇ ਦੇ ਅੰਤ ਵਿੱਚ ਸੀਤ ਲਹਿਰ ਨੇ ਜ਼ੋਰ ਫੜ ਲਿਆ ਹੈ, ਜਿਸ ਦੇ ਚੱਲਦਿਆਂ ਪੰਜਾਬ ਅਤੇ ਹਰਿਆਣਾ ਵਿੱਚ ਧੁੰਦ ਦਾ ਪ੍ਰਕੋਪ ਲਗਾਤਾਰ ਜਾਰੀ ਹੈ। ਇਸ ਦੇ ਨਾਲ ਹੀ ਮੌਸਮ ਵਿਭਾਗ ਨੇ ਪੰਜਾਬ ਅਤੇ ਹਰਿਆਣਾ ਵਿੱਚ ਸੰਘਣੀ ਧੁੰਦ ਨੂੰ ਲੈ ਕੇ ਅਲਰਟ ਵੀ ਜਾਰੀ ਕੀਤਾ ਹੈ। ਹਰਿਆਣਾ ਅਤੇ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਸੰਘਣੀ ਧੁੰਦ ਕੱਲ੍ਹ ਵੀ ਦੇਖਣ ਨੂੰ ਮਿਲੀ ਸੀ, ਜੋ ਅਗਲੇ ਦਿਨਾਂ ਵਿੱਚ ਵੀ ਜਾਰੀ ਰਹੇਗੀ। ਇਸ ਦੇ ਨਾਲ ਹੀ ਮਾਹਿਰਾਂ ਨੇ ਸੰਘਣੀ ਧੁੰਦ ਕਾਰਨ ਵਾਹਨ ਚਾਲਕਾਂ ਨੂੰ ਵਧੇਰੇ ਚੌਕਸੀ ਵਰਤਣ ਦੀ ਸਲਾਹ ਦਿੱਤੀ ਹੈ। ਗਣਤੰਤਰ ਦਿਵਸ ਪਰੇਡ ਵਿੱਚ ਪੰਜਾਬ ਦੀ ਝਾਂਕੀ ਨੂੰ ਰੱਦ ਕਰਨ ਨੂੰ ਲੈ ਕੇ ਆਮ ਆਦਮੀ ਪਾਰਟੀ ਅਤੇ ਭਾਜਪਾ ਵਿਚਾਲੇ ਜ਼ੁਬਾਨੀ ਜੰਗ ਰੁਕਣ ਦਾ ਨਾਂ ਨਹੀਂ ਲੈ ਰਹੀ ਹੈ। ਭਾਜਪਾ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਨੇ ਝਾਂਕੀ ਨੂੰ ਰੱਦ ਕਰਨ ਦਾ ਕਾਰਨ ਮੁੱਖ ਮੰਤਰੀ bhagwant mann ਅਤੇ ਅਰਵਿੰਦ ਕੇਜਰੀਵਾਲ ਦੀਆਂ ਫੋਟੋਆਂ ਨੂੰ ਦੱਸਿਆ ਸੀ ਫੋਟੋਆਂ ਨੂੰ ਦੱਸਿਆ ਸੀ, ਜਿਸ ਤੋਂ ਬਾਅਦ ਸੀਐਮ bhagwant mann ਨੇ ਉਹਨਾਂ ਨੂੰ ਚੁਣੌਤੀ ਦਿੰਦਿਆਂ ਕਿਹਾ ਸੀ ਕਿ ਜੇ ਜਾਖੜ ਝਾਂਕੀ ਵਿੱਚ ਉਹਨਾਂ ਤੇ ਕੇਜਰੀਵਾਲ ਦੀ ਫੋਟੋ ਲਾ ਦਿੰਦੇ ਤਾਂ ਉਹ ਰਾਜਨੀਤੀ ਤੋਂ ਸੰਨਿਆਸ ਲੈ ਲੈਣਗੇ। ਸੁਨੀਲ ਜਾਖੜ ਅਜੇ ਵੀ ਆਪਣੀ ਗੱਲ ਤੇ ਕਾਇਮ ਹਨ। ਭਗਵੰਤ ਮਾਨ ਦੀ ਚੁਣੌਤੀ ਦੇ ਜਵਾਬ ਵਿੱਚ ਉਹਨਾਂ ਨੇ ਲਿਖਿਆ ਕਿ ਮੈਂ ਕੱਲ੍ਹ ਜੋ ਕਿਹਾ ਸੀ ਉਸ ਤੇ ਅੱਜ ਵੀ ਕਾਇਮ ਹਾਂ। ਝੂਠਿਆਂ ਨੂੰ ਸਾਰੇ ਝੂਠੇ ਹੀ ਨਜ਼ਰ ਆਉਂਦੇ ਹਨ।
ਬੱਕਰੇ ਬੱਕਰੇ ਕੀ ਮਾਂ ਕਬ ਤੱਕ ਖੈਰ ਮਚਾਏ, ਖੈਰ ਮਨਾਏਗੀ। ਪਹਿਲਾਂ ਤੇ ਐ ਮੁੱਛਾਂ ਨੂੰ ਕਰਕੇ ਆਏ, ਜਿੱਥੇ ਬੁਲਾਉਂਗੇ, ਜਦੋਂ ਬੁਲਾਉਂਗੇ, ਜਿਸ ਤਰ੍ਹਾਂ ਬੁਲਾਉਂਗੇ ਆ ਜਾਊਂਗਾ। ਭੱਜਣ ਲੱਗ ਗਿਆ ਨਾ, ਇਹ ਭੱਜਣ ਲੱਗ ਗਿਆ ਮਜੀਠੀਆ। ਪਤਾ ਹੈ, ਪਤਾ ਹੈ ਕਿ ਹੁਣ ਸੈਟਿੰਗ ਨਹੀਂ ਹੋਣੀ, ਇਹ ਕੈਪਟਨ ਵੇਲੇ ਸੈਟਿੰਗ ਹੋ ਗਈ ਸੀ। ਆਵੇ ਦਮ ਹੈਗਾ ਤੇ ਆਵੇ। ਹੁਣ ਹੁਣ ਬਹਾਨੇ ਲੱਭਦਾ ਹੈ ਵੀ ਚਾਰ ਹਫ਼ਤੇ ਚਾਹੀਦੇ, ਤਿੰਨ ਹਫ਼ਤੇ ਚਾਹੀਦੇ, ਦੋ ਹਫ਼ਤੇ ਚਾਹੀਦੇ, ਇਹ ਤੋਂ ਪਤਾ ਲੱਗਦਾ ਹੈ। ਔਰ ਦੇਖੋ, ਅਸੀਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਜਿਨ੍ਹਾਂ ਨੇ ਨਸ਼ਿਆਂ ਦੇ ਦਰਿਆ ਬਹਾਏ, ਜਿਨ੍ਹਾਂ ਨੇ ਪੈਟਰੋਨੇਜ ਕੀਤਾ ਪਿੰਦੀ ਹੁਣਾਂ ਨੂੰ, ਭੋਲੇ ਹੁਣਾਂ ਨੂੰ, ਚਹਿਲ ਹੁਣਾਂ ਨੂੰ, ਉਹਨਾਂ ਨੂੰ ਆਪਣੀ ਗੱਲ ਉਹਨਾਂ ਦੀ ਇਨਵੈਸਟੀਗੇਸ਼ਨ ਤੇ ਹੋਊਗੀ, ਸੱਚਾਈ ਬਾਹਰ ਆਊਗੀ ਔਰ ਕਾਰਵਾਈ ਵੀ ਹੋਊਗੀ। ਇਸ ਤਰੀਕੇ ਨਾਲ ਬਹਾਨੇ ਨਹੀਂ। ਪਹਿਲਾਂ ਤਾਂ ਕਹਿੰਦਾ ਜਦੋਂ ਬੁਲਾ ਲਓ, ਜਿੱਥੇ ਬੁਲਾ ਲਓ, ਆ ਜਾਓ, ਮੈਂ ਆ ਜਾਊਂਗਾ। ਹੁਣ ਆਵੇ, ਹੁਣ ਬਹਾਨੇ ਕਿਉਂ ਲਾਉਂਦਾ ਫਿਰਦਾ?
ਦੂਜੀ ਚੀਜ਼ ਕੰਗ ਸਾਹਿਬ, ਲਾਲਜੀਤ ਭੁੱਲਰ ਜੀ ਨੇ ਕਿਹਾ ਕਿ ਸਾਰਾ ਪੰਜਾਬ ਇੱਕ ਕਰ ਦੇਣਾ ਚਾਹੀਦਾ, ਪੰਜਾਬ, ਹਰਿਆਣਾ, ਹਿਮਾਚਲ। ਕੱਲ ਹਰਿਆਣਾ ਦੇ ਮੁੱਖ ਮੰਤਰੀ ਨੇ ਇਸ ਚੀਜ਼ ਦਾ ਸਮਰਥਨ ਕੀਤਾ, ਕਹਿੰਦੇ ਵੱਡੀ ਸੋਚ ਹੈ, ਵੱਡੀ ਸੋਚ ਦਾ ਸਵਾਗਤ ਹੈ ਔਰ ਜੇਕਰ ਅਜਿਹਾ ਕੀਤਾ ਜਾਂਦਾ ਹੈ ਤਾਂ ਸਾਨੂੰ ਕੋਈ ਇਤਰਾਜ਼
ਨਹੀਂ, ਉਹ ਭੁੱਲਰ ਸਾਹਿਬ ਦਾ ਆਪਣਾ ਨਿੱਜੀ ਕੋਈ ਵਿਚਾਰ ਹੋ ਸਕਦਾ ਹੈ, ਸਾਡਾ ਅਫੀਸ਼ੀਅਲ ਕੋਈ ਇਹੋ ਜਿਹੀ ਸਟੇਟਮੈਂਟ ਨਹੀਂ।
ਹਰਿਆਣਾ ਦੇ ਮੁੱਖ ਮੰਤਰੀ ਨੇ ਉਸ ਦਾ ਸਮਰਥਨ ਜ਼ਰੂਰ ਕੀਤਾ।
ਹਰਿਆਣਾ ਦਾ ਮੁੱਖ ਮੰਤਰੀ ਦਾ ਹਰਿਆਣਾ ਦਾ ਮੁੱਖ ਮੰਤਰੀ ਜਾਣੇ। ਬਹੁਤ ਬਹੁਤ ਧੰਨਵਾਦ।
ਸਰ, ਮਤਲਬ ਮੈਂ ਮੈਨੂੰ ਤਾਂ ਮੁੱਖ ਮੰਤਰੀ ਜੀ ਨੇ ਤਾਂ ਕਹਿ ਦਿੱਤਾ ਨਾ ਇਹ ਗੱਲ। ਇਹ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਇਹੋ ਜਿਹੇ ਮੁੱਖ ਮੰਤਰੀ ਨੇ ਜਿਹੜੇ ਇਹ ਗੱਲ ਕਹਿ ਸਕਦੇ ਆ। ਪਰ ਮੈਨੂੰ ਤਾਂ ਤੁਸੀਂ ਜੋ ਜਾਖੜ ਕਹਿੰਦੇ ਹੋ ਨਾ, ਮੈਨੂੰ ਸ਼ਰਮ ਆਉਣ ਲੱਗ ਪੈਂਦੀ ਮਤਲਬ, ਔਰ ਮੇਰਾ ਖਿਆਲ ਮਤਲਬ ਲੱਖਾਂ ਕਰੋੜਾਂ ਪੰਜਾਬੀ ਨੇ ਜਿਨ੍ਹਾਂ ਨੂੰ ਸ਼ਰਮ ਆਉਂਦੀ ਹੋਊਗੀ ਕਿ ਪੰਜਾਬ ਦੀ ਧਰਤੀ ਤੇ ਇਦਾਂ ਦੇ ਲੀਡਰ ਵੀ, ਪੰਜਾਬ ਦੀ ਤੇ ਧਰਤੀ ਤੇ ਇਦਾਂ ਦੇ ਜੰਮ ਕੇ ਲੀਡਰੀ ਕਰਨ ਵਾਲਿਆਂ ਨੇ ਹਮੇਸ਼ਾ ਪੰਜਾਬ ਦੀ ਪਿੱਠ ਛੁਰਾ ਮਾਰਿਆ। ਜਿਹੜੀ ਗੱਲ ਉਹਨਾਂ ਨੇ ਕਹੀ ਅੱਜ ਸੀਐਮ ਸਾਹਿਬ ਨੇ, ਪਹਿਲਾਂ ਪਹਿਲਾਂ ਤਾਂ ਮੇਰਾ ਸਵਾਲ ਇਹ ਹੈ ਕਿ ਜਾਖੜ ਸਾਹਿਬ ਨੂੰ ਕਲੀਅਰ ਕਰਨਾ ਚਾਹੀਦਾ। ਸੀਐਮ ਸਾਹਿਬ ਨੇ ਬੜਾ ਕਲੀਅਰ ਕੱਟ ਕਿਹਾ ਕਿ ਮੈਂ ਰਾਜਨੀਤੀ ਛੱਡ ਦੂੰਗਾ, ਸਾਬਤ ਕਰੋ। ਹੈ ਵੀ ਨਹੀਂ ਕਿਤੇ, ਸਭ ਕਿਤੇ ਹੈ ਵੀ ਨਹੀਂ ਉਹ, ਕਿਤੇ ਇਦਾਂ ਦੀ ਗੱਲ ਹੀ ਨਹੀਂ ਕੋਈ, ਇੱਕ ਬਹਾਨਾ ਲਾਤਾ। ਔਰ ਜਿੰਨਾ ਉਹਨਾਂ ਨੇ ਝੂਠ ਬੋਲਿਆ ਕੱਲ, ਜਿੱਦਾਂ ਉਹਨਾਂ ਕੋਲ ਝੂਠ ਬੁਲਵਾਇਆ ਗਿਆ, ਅੱਗੋਂ ਪਿੱਛੋਂ ਵੀ ਤੁਸੀਂ ਜਾਂਦੇ ਹੋਗੇ ਉਹਨਾਂ ਦੀ ਪ੍ਰੈਸ ਕਾਨਫਰੰਸ ਦੇ ਵਿੱਚ, ਕੱਲ ਤੁਸੀਂ ਦੇਖਿਆ ਹੋਣਾ ਜੋ ਉਹਨਾਂ ਦੀ ਬਾਡੀ ਲੈਂਗੁਏਜ ਸੀ, ਜਿੱਦਾਂ ਉਹਨਾਂ ਦੇ ਬੁੱਲ ਥਿਰਕਦੇ ਸੀਗੇ, ਉਹਨਾਂ ਨੂੰ ਜੋ ਦਿੱਤਾ ਗਿਆ ਉਹਨਾਂ ਨੇ ਪੜ੍ਹਤਾ ਵੀ ਆਹ ਲਓ ਜੀ, ਸਮਝਦੇ ਦੀ ਗੱਲ। ਸੋ ਮੇਰੀ ਜਾਖੜ ਸਾਹਿਬ ਨੂੰ ਇਹ ਬੇਨਤੀ ਹੈ, ਸਰ ਤੁਸੀਂ ਪੰਜਾਬ ਨਾਲ ਪਿੱਠ ਕਰ ਸਕਦੇ ਹੋ, ਪਰ ਸਤੌਜ ਵਾਲੇ ਮਾਸਟਰ ਮਹਿੰਦਰ ਸਿੰਘ ਜੀ ਦਾ ਬੇਟਾ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਸਰਕਾਰ ਪੰਜਾਬ ਦੇ ਦੇਸ਼ ਭਗਤਾਂ ਦੇ ਨਾਲ, ਪੰਜਾਬ ਦੀ ਨਹੀਂ ਦੇਸ਼ ਦੀ ਕੁਰਬਾਨੀਆਂ ਕਰਨ ਵਾਲਿਆਂ ਨਾਲ ਕਦੀ ਪਿੱਠ ਨਹੀਂ ਕਰ ਸਕਦੀ। ਤੁਸੀਂ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਨਹੀਂ ਦਿਖਾਉਣਾ ਚਾਹੁੰਦੇ, ਤੁਸੀਂ ਕਰਤਾਰ ਸਰਾਭੇ ਨੂੰ ਨਹੀਂ ਦਿਖਾਉਣਾ ਚਾਹੁੰਦੇ, ਤੁਸੀਂ ਜਲਿਆਂਵਾਲਾ ਬਾਗ ਨਹੀਂ ਦਿਖਾਉਣਾ ਚਾਹੁੰਦੇ, ਤੁਸੀਂ ਊਧਮ ਸਿੰਘ ਨਹੀਂ ਦਿਖਾਉਣਾ ਚਾਹੁੰਦੇ, ਤੁਸੀਂ ਲਾਲਾ ਲਾਜਪਤ ਨਹੀਂ ਨਹੀਂ ਦਿਖਾਉਣਾ ਚਾਹੁੰਦੇ, ਤੁਸੀਂ ਸਾਡਾ ਹੈਰੀਟੇਜ ਨਹੀਂ ਦਿਖਾਉਣਾ ਚਾਹੁੰਦੇ, ਤੁਸੀਂ ਸਾਡਾ ਅਨੰਦਪੁਰ ਦਾ ਕਿਲ੍ਹਾ ਨਹੀਂ ਦਿਖਾਉਣਾ ਚਾਹੁੰਦੇ। ਸਰ, ਸਰ, ਕੀ ਦਿਖਾਉਣਾ ਚਾਹੁੰਦੇ ਹੋ? ਜੇ ਮਹਾਰਾਸ਼ਟਰ ਵਾਲੇ ਆਪਣਾ ਸਾਰਾ ਹੈਰੀਟੇਜ ਦਿਖਾ ਸਕਦੇ ਆ, ਮਹਾਰਾਸ਼ਟਰ ਵਾਲੇ ਆਪਣੀ ਦੇਸ਼ ਭਗਤੀ ਦਿਖਾ ਸਕਦੇ ਆ, ਯੂਪੀ ਵਾਲੇ ਦਿਖਾ ਸਕਦੇ ਆ, ਬਾਕੀ ਸਟੇਟਾਂ ਵਾਲੇ ਦਿਖਾ ਸਕਦੇ ਆ, ਸਰ ਅਸੀਂ ਕਿਉਂ ਨਹੀਂ ਦਿਖਾ ਸਕਦੇ? ਪੰਜਾਬ ਵਾਲੇ ਕਿਉਂ ਨਹੀਂ ਦਿਖਾ ਸਕਦੇ? ਇਹ ਸਾਡਾ ਹੱਕ ਹੈ ਜਿਹੜਾ ਖੋਇਆ ਗਿਆ ਔਰ ਬਿਲਕੁਲ ਵਿਤਕਰਾ ਕੀਤਾ ਗਿਆ, ਪੋਲੀਟੀਕਲ ਵਿਤਕਰਾ ਕੀਤਾ ਗਿਆ ਸਾਡੇ ਨਾਲ, ਜਿਹੜਾ ਪਿਛਲੇ ਕਈ ਸਾਲ ਡੇਢ ਸਾਲ ਤੋਂ ਬੀਜੇਪੀ ਦੀ ਸਰਕਾਰ ਕਰ ਰਹੀ ਹੈ, ਕਦੀ ਗਵਰਨਰ ਦੇ ਰਾਹੀਂ, ਕਦੀ ਆਪ, ਮਤਲਬ ਬੇਸ਼ੱਕ ਪੰਜਾਬ ਨਾਲ ਉਹ ਵਿਤਕਰਾ ਕਰਦੇ ਆ।
ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਕੇਸਾਂ ਕੂਸਾਂ ਤੋਂ ਮਜੀਠੀਆ ਨਹੀਂ ਡਰਨ ਵਾਲਾ, ਔਰ ਜੇ ਪਾਉਣਾ ਨਾ ਤਾਂ ਜੀ ਸੱਦ ਕੇ ਪਾਇਓ, ਮਗਰ ਸੀਐਮ ਸਾਹਿਬ ਫਿਰ ਇਸ ਗੱਲ ਨੂੰ ਓਨ ਕਰਿਓ ਕਿ ਮੇਰੇ ਆਰਡਰ ਤੇ ਕੇਸ ਪਿਆ ਤੇ ਮੈਂ ਆਪ ਚੱਲ ਕੇ ਆਊਂ ਸੀਐਮ ਹਾਊਸ, ਤੇ ਮੈਨੂੰ ਜਿੱਥੇ ਭੇਜਣਾ ਗੱਡੀ 'ਚ ਬਿਠਾ ਕੇ ਭੇਜ ਦੂੰ। ਨਾ ਮੈਂ ਤੇਰੇ ਇਹਨਾਂ ਧਮਕੀਆਂ ਤੋਂ ਨਾ ਮੈਂ ਪਰਵਾਹ ਕੀਤੀ, ਨਾ ਮੈਂ ਕਰਾਂ। ਲੜਾਈ ਲੜਨੀ ਗੁਰੂ ਦੇ ਸਿੱਖ ਨੂੰ, ਗੁਰੂ ਸਾਹਿਬਾਨਾਂ ਤੋਂ ਸਾਨੂੰ ਇਹ ਸਮੱਤ ਔਰ ਗੁੜਤੀ ਮਿਲੀ ਹੈ। ਔਰ ਜਿਹੜਾ ਇਹ ਹਫਤਾ ਲੰਘਿਆ ਸ਼ਹੀਦੀ ਸਪਤਾਹ, ਇਹਦੇ 'ਚ ਤਾਂ ਖਾਸ ਤੌਰ ਤੇ ਜਿਵੇਂ ਕਹਿ ਲੈਣਾ ਕੁੱਟ-ਕੁੱਟ ਕੇ ਛੋਟੇ ਸਾਹਿਬਜ਼ਾਦਿਆਂ ਨੇ, ਵੱਡਿਆਂ ਨੇ, ਗੁਰੂ ਸਾਹਿਬ ਨੇ, ਇਹ ਹਰ ਉਸ ਗੁਰੂ ਘਰ ਦੇ ਸਿੱਖ 'ਚ ਇਹ ਗੱਲ ਭਰ ਕੇ ਪਾਤੀ ਕਿ ਭਾਈ ਲੜਾਈ ਲੜਨੀ ਪੈਂਦੀ ਹੱਕ ਸੱਚ ਦੀ, ਲੜਨ ਨੂੰ ਮੈਂ ਤਿਆਰ ਹਾਂ। ਧੱਕੇਸ਼ਾਹੀ ਜ਼ਾਲਮ ਸਰਕਾਰ ਜਿਨ੍ਹਾਂ ਨੂੰ ਇਹ ਹੋ ਗਿਆ ਕਿ ਕੋਈ ਸਾਡੇ ਉਲਟ ਬੋਲੇ ਉਹਦੇ ਨਾਲ ਹੀ ਨਾਲ ਉਹਦੀਆਂ ਇਨਕੁਆਇਰੀਆਂ ਖੋਲ ਦਿਓ। ਮਗਰ ਹੁਣ ਮੈਂ ਬੇਨਤੀ ਕਰੂੰਗਾ, ਅੱਜ ਤਾਂ ਆ ਮੈਂ ਤੁਹਾਨੂੰ ਸਵੇਰੇ ਆਰਡਰ ਵੀ ਵਿਖਾਇਆ ਸੀਗਾ, ਛੀਨਾ ਸਾਹਿਬ ਤਾਂ ਹੋ ਗਏ ਰਿਟਾਇਰ, ਹੁਣ ਅਫਸਰ ਨੂੰ ਨਾ ਵਰਤੀ bhagwant mann. ਜੇ ਭਾਈ ਮਾਸਟਰ ਮਹਿੰਦਰ ਦੇ ਮੁੰਡੇ ਨੂੰ ਸਪਸ਼ਟ ਮੇਰੇ ਵੱਲੋਂ ਸੁਨੇਹਾ, ਹੁਣ ਅਫਸਰ ਨਾ ਵਰਤੀ, ਹੁਣ ਆਪ ਆਈ ਸਿੱਟ ਦਾ ਚੇਅਰਮੈਨ, ਤੇ ਜਿਹੜੇ ਤੂੰ ਲਾਉਣੇ ਉਹਨਾਂ ਨੂੰ ਆਪ ਦੇ ਨਾਲ ਲਾ ਲਈ ਮੈਂਬਰ, ਦੋ ਦੋ ਹੱਥ ਕਰ ਲਾ। ਆਰ ਪਾਰ ਦੀ ਲੜਾਈ ਆ, ਲੜਾਂਗੇ ਪੰਜਾਬ ਦੇ ਮੁੱਦੇ ਪਹਿਲਾਂ। ਜੇ ਤੁਸੀਂ ਸਮਝੋ ਕਿ ਪੰਜਾਬ ਦੇ ਮੁੱਦੇ ਉਠਾਉਣ ਤੋਂ ਮੈਨੂੰ ਇਸ ਤਰ੍ਹਾਂ ਰੋਕ ਲਓਗੇ, ਮੈਂ ਉਦਣ ਵੀ ਕਹਿ ਕੇ ਗਿਆ ਸੀ, ਅੱਜ ਫੇਰ ਕਹਿਣਾ, ਆਏ ਇੱਕ ਦੋ ਚੈਨਲ ਨਹੀਂ ਆਏ ਉਹ ਜਿਹੜੇ ਸਰਕਾਰ ਦੀ ਬਾਹਲੀ ਅੱਜ ਕੱਲ੍ਹ ਗੱਲ ਕਰਦੇ ਆ, ਪ੍ਰੋ ਪੰਜਾਬ ਯਾਦਵਿੰਦਰ ਕਰਫਿਊ ਵਾਲੇ ਕਹਾਣੀਆਂ ਪਾਈ ਜਾਣ, ਮਜੀਠੀਆ ਆਇਆ ਨਹੀਂ। ਭਾਈ ਮਜੀਠੀਆ ਇੱਥੇ ਆ, ਤੂੰ ਸੀਐਮ ਸਾਹਿਬ ਦੇ ਨਾਲ ਗੱਲ ਕਰ ਲੈਣਾ, ਇਹਦਾ ਇਹ ਮਤਲਬ ਨਹੀਂ ਕਿ ਸਭ ਨੂੰ ਇੱਕ ਰੰਗ ਨਾਲ ਰੰਗ ਦੇਵੇਂ। ਮੈਂ ਨਾਂ ਨਹੀਂ ਲੈਣਾ ਸੀਗਾ, ਮਗਰ ਕਈਆਂ ਦੀ ਪੱਤਰਕਾਰੀ ਦਾ ਮਿਆਰ ਐਡਾ ਡਿੱਗ ਗਿਆ, ਫੈਕਟਸ ਨਹੀਂ ਬਦਲਨੇ ਮੇਰਾ ਵੀ। ਹਾਈ ਕੋਰਟ ਨੇ, ਆਨਰੇਬਲ ਹਾਈ ਕੋਰਟ ਨੇ ਮੇਰੀ ਬੇਲ ਦੇਣ ਵੇਲੇ ਦਸ ਅੱਠ ਬਾਈ ਨੂੰ, ਦੇਖੋ ਮੈਂ ਇਹ ਗੱਲ ਬਾਰ-ਬਾਰ ਰੇਜ਼ ਕਿਉਂ ਕਰ ਰਿਹਾ, ਕਿਉਂਕਿ ਇਹ ਸਾਰੀ ਚੀਜ਼ਾਂ 'ਚ ਕਿਹਾ there is no evidence, he is not guilty, evidence is not credible, evidence is frail। ਇਹ ਸਾਰੀ ਗੱਲਾਂ ਆਨਰੇਬਲ ਹਾਈ ਕੋਰਟ ਨੇ ਕਹੀਆਂ, ਮਗਰ ਮੈਂ ਨਾ ਮਾਨੂੰ। ਡੇਢ ਸਾਲ ਮੈਨੂੰ ਸੱਦਿਆ ਨਹੀਂ। ਮਈ 'ਚ ਛੀਨਾ ਸਾਹਿਬ ਐਸਆਈਟੀ ਦੇ ਹੈੱਡ ਬਣਦੇ ਆ, ਮੈਨੂੰ ਸੱਦਦੇ ਜਾ ਕੇ ਦਸੰਬਰ 'ਚ, ਅੱਠ ਮਹੀਨੇ ਉਹਨਾਂ ਨੇ ਨਹੀਂ ਸੱਦਿਆ, ਔਰ ਸੱਦਿਆ ਉਦੋਂ ਜਦੋਂ ਨੌਂ ਨੂੰ ਮੈਂ ਬਿਆਨ ਦੇਤਾ ਸੀਐਮ ਦੇ ਖਿਲਾਫ, ਕਿਉਂਕਿ ਮੈਂ ਪੰਜਾਬ ਦੀ ਧੀ ਨਾਲ ਖਲੋ ਗਿਆ, ਢਿੱਡ ਪੀੜ ਹੋ ਗਈ। ਔਰ ਸੌ ਪਰਸੈਂਟ ਤੁਸੀਂ ਵੇਖੋ, ਅਠਾਰਾਂ ਨੂੰ ਮੈਨੂੰ ਸੱਦਿਆ, ਅਠਾਰਾਂ 'ਚ ਔਨ ਕੈਮਰਾ ਮੈਂ ਕਹਿ ਕੇ ਆਇਆ ਕਿ ਭਾਈ ਮੈਂ ਸਤਾਈ ਅਠਾਈ ਨੂੰ ਨਹੀਂ ਅਵੇਲੇਬਲ ਹੋਣਾ ਕਿਉਂਕਿ ਸ਼ਹੀਦੀ ਦਿਹਾੜੇ ਨੇ, ਸ਼ਹੀਦੀ ਸਪਤਾਹ। ਫੇਰ ਤੁਸੀਂ ਮੈਨੂੰ ਉਸ ਦਿਨ ਭੇਜੋ। ਮਤਲਬ ਤੁਸੀਂ ਮੇਰੀ ਧਾਰਮਿਕ ਆਸਥਾ ਨੂੰ ਕੁਐਸਚਨ ਕਰਦੇ ਹੋ, ਤੁਸੀਂ ਇਹ ਵਿਖਾਉਣਾ ਚਾਹੁੰਦੇ ਹੋ ਮੈਨੂੰ ਇਹ ਜੀ ਮੇਰੇ ਲਈ ਗੁਰੂ ਘਰ ਰੱਬ ਦੇ ਚਰਨਾਂ ਵਿੱਚ ਧਿਆਨ ਰੱਖਣਾ ਜ਼ਰੂਰੀ ਹੈ ਕਿ ਐਸਆਈਟੀ ਅੱਗੇ ਮੈਂ ਨਹੀਂ ਆ ਸਕਿਆ, ਇੱਕ ਦਿਨ ਨਹੀਂ ਆਇਆ ਮੈਂ, ਮੈਨੂੰ ਫੇਰ ਸੱਦ ਲਿਆ ਤੀਹ ਨੂੰ। ਤੁਸੀਂ ਸੱਦ ਲਿਆ, ਤੁਹਾਡਾ ਅਧਿਕਾਰ ਹੈ, ਤੁਸੀਂ ਆਪ ਦਾ ਕੰਮ ਕਰ ਸਕਦੇ ਹੋ, ਮਗਰ ਜਿਸ ਅਫਸਰ ਨੂੰ ਉਨੱਤੀ ਤਰੀਕ ਨੂੰ ਉਹਨਾਂ ਦੇ ਹੋਮ ਸੈਕਟਰੀ ਗੁਰਕੀਰਤ ਕਿਰਪਾਲ ਸਿੰਘ ਚਿੱਠੀ ਕੱਢ ਰਿਹਾ ਕਿ ਤੁਹਾਡੀ thank you for your service, ਤੁਸੀਂ ਹੁਣ ਰਿਟਾਇਰ ਹੋ, ਜਦ ਲਾਸਟ ਵਰਕਿੰਗ ਡੇ 'ਚ ਉਹ ਕੱਢ ਰਿਹਾ। ਪ੍ਰੋਪਰਾਈਟੀ ਐਥਿਕਸ, ਜਦੋਂ ਕੋਈ ਆਨਰੇਬਲ ਜੱਜ ਕੇਸ ਸੁਣ ਰਿਹਾ ਹੁੰਦਾ ਨਾ ਤੇ ਉਹਦੀ ਬਦਲੀ ਹੋ ਜਾਂਦੀ ਆ ਜਾਂ ਉਹ ਰਿਟਾਇਰ ਹੋਣ ਲੱਗਦੇ ਆ, ਉਹ ਨਾਲ ਦੀ ਨਾਲ ਕੇਸ ਫਾਈਲ ਬੰਦ ਕਰ ਦਿੰਦੇ ਕਿ ਅਗਲਾ ਕਰ ਲੂ, ਮਗਰ ਇੱਥੇ ਤਾਂ ਹੈ ਹੀ ਕੋਈ ਨਹੀਂ। ਮਤਲਬ ਜਸਟ ਕਿ ਮਜੀਠੀਏ ਦਾ ਇਹਨੂੰ ਤੰਗ ਪਰੇਸ਼ਾਨ ਕਰਨਾ, ਔਰ ਉਹ ਆਰਡਰ ਕਿਹਦੇ? ਮੈਂ ਮੈਂ ਸਮਝਦਾ ਛੀਨਾ ਸਾਹਿਬ ਦੀ ਵੀ ਮਜਬੂਰੀ ਕੀ ਸੀ, ਮੁੱਖ ਮੰਤਰੀ ਸਾਹਿਬ, ਕਿਉਂਕਿ ਛੀਨਾ ਸਾਹਿਬ ਦੀ ਆਪਦੀ ਇਨਕੁਆਇਰੀ ਪ੍ਰਧਾਨ ਮੰਤਰੀ ਸਿਕਿਉਰਿਟੀ ਬ੍ਰੀਚ ਦੀ ਚੱਲਦੀ ਹੈ। ਇਸ ਲਈ ਮੇਰਾ ਕੋਈ ਗੁੱਸਾ ਐਸਆਈਟੀ ਜਾਂ ਛੀਨਾ ਸਾਹਿਬ ਨਾਲ ਨਹੀਂ, ਮਗਰ ਜਿਹੜੇ ਜਿਹੜੇ ਅਫਸਰ ਸਰਕਾਰਾਂ ਦੇ ਹੱਥ ਠੋਕਾ ਬਣਦੇ ਆ ਉਹਨਾਂ ਨੂੰ ਫਿਰ ਭੁਗਤਣੀ ਪੈਂਦੀ ਹੈ। ਚੱਟੋਪਾਧਿਆ ਸਾਹਿਬ ਅੱਜ ਭੁਗਤ ਹੀ ਰਹੇ ਨਾ, ਮਤਲਬ ਸਰਵਿਸ ਤੋਂ ਬਾਅਦ he is been honourable Supreme Court ਨੇ ਇਹ ਜਸਟਿਸ ਇੰਦੂ ਇੰਦੂ ਮਲਹੋਤਰਾ ਜੀ ਦੀ ਕਮੇਟੀ ਨੇ ਉਹਨਾਂ ਨੂੰ ਚਾਰਜ ਸ਼ੀਟ ਕਰਤਾ, ਮੇਜਰ ਪੈਨਲਟੀ, ਮਤਲਬ he will be not service ਦੇ ਕੋਈ ਬੈਨੀਫਿਟ ਨਹੀਂ ਮਿਲਣਗੇ, ਤੇ ਕੀ ਫਾਇਦਾ ਇਹ ਜੀ ਗੱਲ ਦਾ? ਇਸ ਲਈ ਅਫਸਰ ਨੂੰ bhagwant mann ਸਾਹਿਬ ਯੂਜ਼ ਕਰਨਾ ਬੰਦ ਕਰਨ, ਆਪ ਹੀ ਆ ਜਾਣ। ਤੂੰ ਜਿਹੜੇ ਦੋ ਦੋ ਸਵਾਲ ਕਰਨੇ ਤੂੰ ਕਰ ਲਈ, ਦੋ ਦੋ ਹੱਥ ਜਿਹੜੇ ਮੈਂ ਕਰਨੇ ਮੈਂ ਕਰ ਲੂੰ। ਕੀ ਰੱਖਿਆ ਇਸ ਕੰਮ 'ਚ?
ਅੰਮ੍ਰਿਤਸਰ ਲਈ, ਗੁਰੂ ਨਗਰੀ ਵਾਸਤੇ ਔਰ ਗੁਰੂ ਨਗਰੀ ਦੇ ਲੋਕਾਂ ਵਾਸਤੇ ਜਿਨ੍ਹਾਂ ਨੇ ਆਸ਼ੀਰਵਾਦ ਦੇ ਕੇ ਇੱਥੇ ਭੇਜਿਆ ਗਿਆ ਸੀ, ਉਹਨਾਂ ਨੇ ਪਾਰਲੀਮੈਂਟ ਦੇ ਤੌਰ ਤੇ ਜਿਹੜਾ ਮੈਨੂੰ ਚੁਣਿਆ, ਮੈਂ ਆਪਣੀ ਪੂਰੀ ਆਵਾਜ਼ ਜਿਹੜੀ ਹੈ ਬੁਲੰਦ ਪਾਰਲੀਮੈਂਟ ਦੇ ਅੰਦਰ ਵੀ ਔਰ ਮਿਲ ਕੇ ਵੀ ਸਾਰੇ ਪ੍ਰੋਜੈਕਟਾਂ ਲਈ ਕਰਦਾ ਰਿਹਾ, ਜਦੋਂ ਇੱਕ ਵੱਡਾ ਪ੍ਰੈਸਟੀਜੀਅਸ ਪ੍ਰੋਜੈਕਟ ਵੰਦੇ ਭਾਰਤ ਨੂੰ ਅੰਮ੍ਰਿਤਸਰ ਤੱਕ ਲੈ ਕੇ ਆਉਣਾ ਸੀ, ਕਿਉਂਕਿ ਸਾਰੇ ਦੇਸ਼ 'ਚ ਟ੍ਰੇਨਾਂ ਚੱਲੀਆਂ ਸੀ, ਅੰਮ੍ਰਿਤਸਰ ਵਾਸਤੇ ਟ੍ਰੇਨ ਨਹੀਂ ਸੀ ਔਰ ਸਭ ਤੋਂ ਵੱਡਾ ਟੂਰਿਸਟ ਸਿਟੀ ਅੰਮ੍ਰਿਤਸਰ ਹੈ। ਔਰ ਮੈਂ ਇਹਦੇ ਵਾਸਤੇ ਜਿਹੜੇ ਰੇਲਵੇ ਮਿਨਿਸਟਰ ਉਹਨਾਂ ਨੂੰ ਬਾਰ-ਬਾਰ ਮਿਲਦੇ ਰਹੇ। ਮੈਂ ਧੰਨਵਾਦ ਕਰਦਾ ਰੇਲਵੇ ਮਿਨਿਸਟਰ ਦਾ, ਅਸ਼ਵਨੀ ਵੈਸ਼ਨਵ ਜੀ ਦਾ, ਜਿਨ੍ਹਾਂ ਨੇ ਮੇਰੀ ਇਹ ਗੱਲ ਮੰਗ ਨੂੰ ਪ੍ਰਵਾਨ ਕੀਤਾ ਆ ਔਰ ਅੱਜ ਪ੍ਰਾਈਮ ਮਿਨਿਸਟਰ ਸਾਹਿਬ ਦਾ ਵੀ ਸ਼ੁਕਰੀਆ ਜਿਨ੍ਹਾਂ ਨੇ ਅੱਜ ਇਹ ਇਨੌਗਰੇਸ਼ਨ ਕੀਤੀ ਹੈ ਟ੍ਰੇਨ ਦੀ। ਸੋ ਅੰਮ੍ਰਿਤਸਰ ਟੂਰਿਸਟ ਸਿਟੀ ਹੈ, ਅੰਮ੍ਰਿਤਸਰ 'ਚ ਲੱਖਾਂ ਤਾਦਾਦ 'ਚ ਟੂਰਿਸਟ ਆਉਂਦੇ ਨੇ। ਇੱਥੇ ਗਰੀਬ ਲਈ ਵੀ ਸਹੂਲਤ ਚਾਹੀਦੀ ਹੈ, ਮੱਧਮ ਵਰਗ ਲਈ ਵੀ ਚਾਹੀਦੀ, ਅਮੀਰ ਲਈ ਵੀ ਚਾਹੀਦੀ ਹੈ, ਕਿਉਂਕਿ ਇੱਥੇ ਹਰ ਤਰ੍ਹਾਂ ਦਾ ਬੰਦਾ ਆਉਂਦਾ ਹੈ। ਅਸੀਂ ਉਹਨੂੰ ਧਿਆਨ 'ਚ ਰੱਖਦੇ ਹੋਏ ਜਿੱਥੇ ਸੁਪਰ ਫਾਸਟ ਚੱਲਦੀ ਹੈ, ਸ਼ਤਾਬਦੀ ਚੱਲਦੀ, ਹੋਰ ਟ੍ਰੇਨਾਂ ਵੀ ਚੱਲਦੀਆਂ ਨੇ, ਉਹਦੇ ਨਾਲ ਉੱਪਰਲੇ ਵਰਗ ਲਈ ਵੀ ਇੱਕ ਟ੍ਰੇਨ ਚਾਹੀਦੀ। ਜਿਹੜਾ ਬੰਦਾ ਇੱਕ ਮੱਧਮ ਵਰਗ ਜਹਾਜ਼ 'ਚ ਸਫ਼ਰ ਕਰਨਾ ਚਾਹੁੰਦਾ ਘੱਟ ਸਮੇਂ ਦੇ ਵਿੱਚ, ਇਹ ਉਹਨਾਂ ਵਾਸਤੇ ਹੈ ਕਿ ਜਿਹੜੇ ਜਹਾਜ਼ 'ਚ ਸਫ਼ਰ ਕਰਨਾ ਚਾਹੁੰਦੇ ਪਰ ਪੈਸੇ ਘੱਟ ਹੈ ਤੇ ਸਮਾਂ ਵੀ ਉਹਨਾਂ ਕੋਲ ਘੱਟ ਲਾਉਣਾ ਚਾਹੁੰਦੇ ਆ, ਇਹ ਉਹਨਾਂ ਵਰਗਾਂ ਵਾਸਤੇ ਵੀ ਹੈ। ਬਾਕੀ ਜਿਹੜਾ ਮਰਜ਼ੀ ਕਰ ਸਕਦਾ, ਜਿਹਦੇ ਕੋਲ ਗੁੰਜਾਇਸ਼ ਹੈਗੀ ਹੈ ਉਹ ਇਸ ਟ੍ਰੇਨ 'ਚ ਲਾਹਾ ਲੈ ਸਕਦਾ, ਪਰ ਅੰਮ੍ਰਿਤਸਰ ਦੀ ਨਗਰੀ ਨੂੰ ਇਹਦਾ ਬਹੁਤ ਲਾਹਾ ਹੈ। ਅੱਜ ਤੁਸੀਂ ਵੇਖੋ ਮੈਕਸੀਮਮ ਜਿਹੜੇ ਫਾਈਵ ਸਟਾਰ ਹੋਟਲ ਨੇ, ਫੋਰ ਸਟਾਰ ਹੋਟਲ ਨੇ ਅੰਮ੍ਰਿਤਸਰ ਬਣ ਰਹੇ ਨੇ। ਇਹ ਸਾਡੀ ਇਕਨੋਮੀ ਦੀ ਗਰੋਥ ਹੈ। ਇਹਦੇ ਨਾਲ ਇੱਕ ਗਰੀਬ ਨੂੰ ਇੱਕ ਸਫਾਈ ਕਰਨ ਵਾਲੇ ਤੋਂ ਲੈ ਕੇ ਰੇਹੜੀ ਵਾਲੇ, ਖਾਣ ਵਾਲੇ ਤੋਂ, ਖਾਣਾ ਬਣਾਉਣ ਵਾਲੇ ਤੋਂ ਲੈ ਕੇ ਵੇਟਰ ਤੋਂ ਲੈ ਕੇ ਮੈਨੇਜਰ ਤੱਕ ਹਰ ਬੰਦੇ ਨੂੰ ਰੁਜ਼ਗਾਰ ਮਿਲਦਾ ਆ। ਕੰਸਟਰਕਸ਼ਨ ਹੋ ਰਹੀ ਹੈ, ਕੰਸਟਰਕਸ਼ਨ ਦਾ ਬਹੁਤ ਵੱਡਾ ਜਿਹੜਾ ਕੰਮ ਹੈ ਉਹ ਸਾਰਾ ਅੰਮ੍ਰਿਤਸਰ ਚੱਲ ਰਿਹਾ। ਇਹ ਸਰਬਪੱਖੀ ਵਿਕਾਸ ਦੇ ਵਿੱਚ ਇੱਕ ਮੀਲ ਪੱਥਰ ਜਿਹੜਾ ਆ ਉਹ ਵੰਦੇ ਭਾਰਤ ਦਾ ਵੀ ਹੈ ਅੰਮ੍ਰਿਤਸਰ ਦੀ ਨਗਰੀ ਦੇ ਵਿਕਾਸ ਦੇ ਵਿੱਚ, ਮੈਂ ਕਹਿ ਸਕਦਾ।